ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਗਰਦੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਨਾਲ ਆਪਣਾ ਅੱਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਆ ਸਪਾਇਨਸ ਜੂੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇਹਨਾਂ ਕੁੱਟਿਆ ਉਹਨੂੰ ਲੁੱਟਿਆ ਉਹਦਾ ਟੋਟਮਾਰ ਕੀਤੀ ਕੁੱਟ ਕੀਤੀ ਤੇ ਉਲਟਾ ਹਕੂਮਾ ਦੇ ਵਿੱਚ ਰਿਹਾ ਵੀ ਹਸਤੋ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਆ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਾਸਲੂਕੀ ਦੇ ਕੋਟ ਮਾਰਕੀਟ ਵੀ ਜਾ ਰਹੀ ਹੈ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਭਾਈਦੇ ਨੂੰ ਵਾਹਨ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵਾਇਰਸ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਆ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੁੱਰੀ ਦਾ ਪਾਗ ਨਹੀਂ ਬੈਠੇ ਅਸੀਂ ਵੀ ਫਿਰ ਸਿੱਧੇ ਹੋ ਜਾਾਂਗੇ ਬੋਲੋ ਭਾਈ ਅਸੀਂ ਇੱਥੇ ਹਿਮਾਚਲ ਨਾਲੋਂ ਕੰਮ ਨਹੀਂ ਕਰਦੇ ਇਦਾਂ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਇਕੱਲੇ-ਇਕੱਲੇ ਗੱਲ ਕੋ ਪੈਂਦੇ ਹੋ ਉੱਥੇ ਕੋਈ ਕਿਸੇ ਕੁੜੀ ਦੇ ਗੱਲ ਪੈਂਦੇ ਹੋ ਕੋਈ ਕਿਸੇ ਬੰਦੇ ਦੇ ਪੈਂਦੇ ਹੋ ਯੁਰਤਾਂ ਤੱਕ ਚੈਲੰਜ ਕਰਕੇ ਆ ਜਾਓ ਵੀ ਆਓ ਵੀ ਇੱਕ ਬੰਦੇ ਨੂੰ 100-50 ਸਾਡਾ ਸਿੱਖ ਪੰਜਾਹ ਨੂੰ ਪਰਵਾਹ ਆ ਜੂ ਇਥੋਂ ਛਸ਼ਤਰ ਲੈ ਕੇ ਬੋਲ ਤੁਸੀਂ ਆ ਜਾਓ ਫਿਰ ਦੇਖ ਲਾਂਗੇ ਕਿ ਕਿ ਸਾਡੇ ਤੇ ਲੈਵਲ ਦਾ ਮਨ ਕੇ ਉਸੇ ਵੇਲੇ ਅੱਤਵਾਦੀ ਮਖਮਲੀਆ ਲੱਗ ਗਿਆ ਨਾ ਜੀ ਅਸੀਂ ਕਿਸੇ ਦੇ ਇੱਕ ਦੇ ਵੀ ਕਾਂਟਰ ਚ ਬੇਲ ਮਾਰਤੀ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਜੇਬ ਚ ਨਾਲੇ ਛੱਤਰ ਖਾ ਕੇ ਆਉਂਦੇ ਆ ਇਹ ਨਹੀਂ ਕਰਦੇ ਵੀ ਅਸੀਂ ਬਾਈਕਟ ਕਰ ਲਈਏ ਫੜ ਕੇ ਹਿਮਾਚਲ ਦਾ ਬਾਈਕਟ ਕਰ ਦਿਓ ਟੂਰਿਸਟ ਹੱਬ ਦਾ ਦੇਖੋ ਕਿਤਰਾ ਬਾਹਾਂ ਖੜੀਆਂ ਕਰਦੇ ਇੱਦਾਂ ਦੇ ਗਾਲੀ ਸਰਕਾਰਾਂ ਆਂਡੀਆਂ ਨੇ ਉਹ ਕਿਦਾਂ ਗੋਡੇ ਮਰਨੇ ਹੁੰਦੀਆਂ ਨੇ ਪਰ ਅਸੀਂ ਤਾਂ ਆਪ ਨਾਲੇ ਛੱਤਰ ਖਾਈ ਜਾਂਦੇ ਆ ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਕਿਸੇ ਦੇ ਆ ਜਾਣਾ ਜਿਹੜਾ ਜਾਨੇ ਤੁਸੀਂ ਕਿਹਦੇ ਸ਼ਰਤਾਂ ਮਾਰਦੇ ਨੇ ਲੈ ਕੇ ਜਿੱਗੇ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਵੀ ਤੁਸੀਂ ਛੱਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਸ ਹੱਬ ਦਾ ਇਹਨਾਂ ਨੂੰ ਆਪਣੇ ਬਕਲਾ ਕੇ ਦੇ ਜਦੋਂ ਜਬ ਵੀ ਉਸ ਚੇਤ ਹੋ ਆਪਣੀ ਲੋਟਣਾ ਕਰਾਵੋ ਨਾ ਕਟਖਾਓ ਜੇ ਨਹੀਂ ਲੋਕ ਹੜ ਦੇ ਤੇ ਬਾਈਕਟ ਕਰਦੇ ਹੋ ਹਿਮਾਚਲ ਦਾ ਲੋੜ ਨਹੀਂ ਹੈ ਕਟਖਾਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਨੇ ਆ ਉੱਥੇ ਜਾ ਕੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਨੇ ਆ ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦੇ ਆ ਰੀਦ ਨਾਲ ਆ ਸਪਾਇਨਸ ਜੋੜਾ ਪੰਜਾਬੀ ਜਿਹੜਾ ਵੀਰ ਬਾਰੋਂ ਕੋ ਮਣਾਇਆ ਸੀ ਇੰਨਾ ਕੁੱਟਿਆ ਉਹਨੂੰ ਲੁੱਟਿਆ ਉਹ ਨਾਲ ਲੋਟ ਮਾਰ ਕੀਤੀ ਕੁੱਟ ਕੀਤੀ ਤੇ ਉਲਟਾ ਉਹ ਕੋਮਾ ਦੇ ਵਿੱਚ ਰਿਹਾ ਵੀ ਹਸਤੋ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਆ ਇੱਕ ਇਨਸੀਡੈਂਸ ਨਹੀਂ ਹੈਗਾ ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਬਾਸਲੂਕੀ ਦੇ ਕੋਟ ਮਾਰ ਕੀਤੀ ਜਾ ਰਹੀ ਹੈ। ਇਹ ਪਹਿਲੀ ਵਾਰ ਨਹੀਂ ਹੋਇਆ। ਇਹ ਹਰ ਸਾਲ ਹੀ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਜੇਬ ਚੋਂ ਨਾਲੇ ਛੱਤਰ ਖਾ ਕੇ ਆਉਂਦੇ ਆ। ਇਹ ਨਹੀਂ ਕਰਦੇ ਵੀ ਅਸੀਂ ਬਾਈਕਟ ਕਰ ਲਈਏ ਫੜ ਕੇ। ਹਿਮਾਚਲ ਦਾ ਬਾਈਕਟ ਕਰ ਦਿਓ ਟੂਰਿਸਟ ਹੱਬ ਦਾ। ਦੇਖਿਓ ਕਿੰਤਰਾਂ ਬਾਹਾਂ ਖੜੀਆਂ ਕਰਦੇ ਇੱਦਾਂ ਦੇ ਗਾਲੀ ਸਰਕਾਰਾਂ ਇੰਡੀਆ ਨੇ। ਉਹ ਕਿਦਾਂ ਗੋਡੇ ਵਰਨੇ ਹੁੰਦੀਆਂ ਨੇ। ਪਰ ਅਸੀਂ ਤਾਂ ਆਪ ਨਾਲੇ ਛੱਤਰ ਖਾਈ ਜਾਂਦੇ ਆ। ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਪਰ ਇਹ ਸਮਾਂ ਤਾਂ ਕਿਸੇ ਤੇ ਹੀ ਆ ਜਾਣਾ। ਜਿਹੜਾ ਵੀ ਜਾਣੇ ਤੁਸੀਂ ਕਿਹਦੇ ਛਤਰ ਮਾਤ ਦੇ ਨਾਲ ਵਿੱਚ ਇੱਕ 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 ਤਾਂ ਸਭ ਤੋਂ ਵੱਡੀ ਗੱਲ ਇਹ ਵੀ ਛਤਰ ਆਪ ਨਾ ਖਾਈਏ ਇਹਨਾਂ ਦਾ ਬਾਈਕਟ ਕਰੀਏ ਟੂਸਟ ਹੱਬ ਦਾ ਇਹਨਾਂ ਨੂੰ ਆਪਣੇ ਬਕਲਾ ਨਹੀਂ ਦੂਜੀ ਗੱਲ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ ਸਾਰੇ ਨਹੀਂ ਸ਼ਰਾਰਤੀ ਨੇ ਜਿਹੜੇ ਹੋਈਆਂ ਕਰਤੂਤਾਂ ਕਰ ਰਹੇ ਬੰਦੇ ਦੇ ਪੁੱਤ ਬਣੋ ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ ਕਿਰਤ ਕਰਦੇ ਨੇ ਇੱਥੇ ਆਪਣੇ ਕਾਰੋਬਾਰ ਕਰਦੇ ਨੇ ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ ਵੈਸੇ ਤੇ ਸਿੱਖ ਕਦੇ ਵੀ ਕਿਸੇ ਦਾ ਮਾਰਾ ਨਹੀਂ ਚਾਹੁੰਦਾ ਪੰਜਾਬੀ ਕਦੇ ਵੀ ਕਿਸੇ ਦਾ ਧੱਕਾ ਨਹੀਂ ਕਰਦਾ ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ ਪਰ ਆਖਰ ਜਨ ਸ਼ਕਤੀ ਹੈ ਨਾ ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰ ਲੈਣਾ ਆਪਣਾ ਅਖੰਡ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ ਅਸੀਂ ਇੱਥੇ ਰਹਿਣ ਨਹੀਂ ਦੇਣਾ ਫੇਰ ਤੁਸੀਂ ਕਰੋਗੇ ਲੱਤ ਮਾਰੇ ਰੋਟੀ ਇਹਨਾਂ ਦੀ ਵਿੱਚ ਗਰੀਬਾਂ ਦੀ ਚ ਸੋ ਇਹ ਤਾਂ ਰੋਟੀ ਕਮਾ ਰਹੇ ਨੇ ਆਪਣੀ ਇੱਥੇ ਸਾਰੇ ਨਾਲ ਤਾਂ ਵਿਤਕਰੇ ਹੈਗੇ ਸਭ ਤਾਂ ਪਤਾ ਹੀ ਆ ਜਿਹੜਾ ਮਰਜ਼ੀ ਹੁੰਦਾ ਕਿਸੇ ਸਟੇਟ ਤੋਂ ਸਾਡੇ ਦਾ ਜ਼ਮੀਨ ਲਵੇ ਘਰ ਬਣਾਵੇ ਜੋ ਮਰਜ਼ੀ ਕਰੇ ਹੋ ਜਾਂਦਾ ਅਸੀਂ ਮਰਲਾ ਥਾਂ ਨਹੀਂ ਬਾਝਾ ਕੇ ਲੈ ਸਕਦੇ ਪਰ ਅਸੀਂ ਫਿਰ ਵੀ ਅਖਰੇ ਮੋਸਟ ਵੈਲਕਮ ਕਰਦੇ ਹਾਂ ਚਲ ਕੋਈ ਗੱਲ ਨਹੀਂ ਉਹ ਕਿਰਤ ਕਰਦੇ ਨੇ ਆਪਣੀ ਕਰੀ ਜਣ ਪਰ ਜਿਹੜੇ ਲੋਕ ਇਦਾਂ ਦੀਆਂ ਕਰਤੂਤਾਂ ਕਰ ਰਹੇ ਨੇ ਬੰਦੇ ਦੇ ਪੁੱਤ ਬਣੋ ਕਿਉਂਕਿ ਪਾਜਦੇ ਨੂੰ ਵਾਣ ਇੱਕੋ ਜਿਹੇ ਹੁੰਦੇ ਆ ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਵੀਰਲਸ ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ ਸਰਬੱਤ ਦੇ ਭਲੇ ਦੀ ਕਰਨ ਵਾਲੇ ਗੱਲਾਂ ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ ਫਿਰ ਸਾਨੂੰ ਵੀ ਸਾਡਾ ਵੀ ਚੁੱਰੀਆ ਤਾਂ ਪਾਕੇ ਨਹੀਂ ਬੈਠੇ ਅਸੀਂ ਵੀ ਫਿਰ ਸਿੱਧੇ ਹੋ ਜਾਾਂਗੇ ਵੀ ਲੋ ਭਾਈ ਅਸੀਂ ਇੱਥੇ ਹਿਮਾਚਲ ਨਾਲੋਂ ਕੰਮ ਨਹੀਂ ਕਰਦੇ ਅਸੀਂ ਇੱਥੇ ਨਾਲੋਂ ਨਹੀਂ ਘੁੰਮਣ ਫਿਰ ਆਉਣ ਦਿੰਦੇ ਫਿਰ ਇਹ ਅਸੀਂ ਨਹੀਂ ਕਰਨਾ ਨਾ ਸਾਡੇ ਕੋਲ ਮਾਰੇ ਕਰਾਉਣ ਨਹੀਂ ਦਿੰਦਾ ਪਰ ਬੰਦੇ ਤੇ ਪੁੱਤ ਬਣੋ ਤੁਸੀਂ ਜਿਹੜੇ ਵੀ ਹੈਗੇ ਹੋ ਜੇ ਇੰਦਾ ਇਨੀ ਯੁਰਤ ਤੁਹਾਡੇ ਚ ਹੈਗੀ ਫਿਰ ਇਕੱਲੇ-ਇਕੱਲੇ ਗੱਲ ਕੇ ਕੋਈ ਨਹੀਂ ਉੱਥੇ ਪਰ ਕਿਉਂਕਿ ਕੁੜੀ ਦੇ ਗੱਲ ਪੈਨੇ ਹੋ ਕਈ ਕਿਸੇ ਬੰਦੇ ਦੇ ਪੈਨੇ ਹੋ ਜ਼ੁਰਤ ਤੱਕ ਚੈਲੰਜ ਕਰਕੇ ਆਜੋ ਵੀ ਆਓ ਵੀ ਇੱਕ ਬੰਦੇ ਨੂੰ 100 ਪੰਜਾ ਸਾਡਾ ਸਿੱਖ ਪੰਜਾਬੀ ਪਰਵਾਹ ਆਜੋ ਇਥੋਂ ਸ਼ਸਤਰ ਲੈ ਕੇ ਬੋਲ ਤੁਸੀਂ ਆਜੋ ਫਿਰ ਦੇਖ ਲਾਂਗੇ ਕਿ ਕਿੰਨਾ ਕੁ ਜ਼ੋਰ ਤੁਹਾਡੀ ਜਮਾਵਾਂ ਦੇ ਵਿੱਚ ਇਸ ਕਰਕੇ ਇੱਕ ਹਰਕਤੂਤਾ ਨਾ ਕਰੋ ਇਹ ਜਾਨਵਰ ਕਿਤੇ ਇਹਨਾਂ ਸ਼ਰਾਬਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ ਤੇ ਸਾਡੇ ਦੇ ਲੈਵਲ ਤਾਂ ਮਣਕੇ ਉਸੇ ਵੇਲੇ ਅੱਤਵਾਦੀ ਵਾਕਵਾਦੀ ਲੱਗ ਜਣਾ ਜੇ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇਲ ਮਾਰਤੀ ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ ਹੁਣ ਉਹਨਾਂ ਨੂੰ ਅਕਲ ਹੈ ਨਹੀਂ ਕਿ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ ਸਰਕਾਰਾਂ ਸੁੱਤੀਆਂ ਨੇ ਕਿਸੇ ਪਤਾ ਨਾ ਸਰਕਾਰਾਂ ਨੂੰ ਪਤਾ ਲੱਗਦਾ ਸੱਪ ਤਾਂ ਲੱਗਦਾ ਪਰ ਕਿਸੇ ਨੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ ਇਸ ਕਰਕੇ ਪੰਜਾਬੀ ਉਹ ਸੁਚੇਤ ਹੋ ਆਪਣੀ ਲੁੱਟ ਨਾ ਕਰਾਵੋ ਨਾ ਕੁੱਟ ਖਾਓ ਜੇ ਨਹੀਂ ਲੋਕ ਹੜ ਦੇ ਤੇ ਬਾਈਕਾਟ ਕਰਦੇ ਹੋ ਮਾਚਲ ਦਾ ਲੋੜ ਨਹੀਂ ਹੈਗੀ ਕੁੱਟ ਖਾਣ ਦੀ ਇੰਨੀਆਂ ਕ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ